ਹਾਂਜੀ।
ਸਭ ਤੋਂ ਪਹਿਲਾਂ ਪੰਜ ਪਾਣੀ ਨਿਊਜ਼ ਤੇ ਮਾਲਵਾ ਖਬਰ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਰੱਬ ਵਰਗੇ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਤੇ ਮੈਂ ਗੁਰਬਿੰਦਰ ਸ਼ਰਮਾ ਆੜਤੀਆ ਐਸੋਸੀਏਸ਼ਨ ਦਾ ਪ੍ਰਧਾਨ ਹੋਣ ਦੇ ਨਾਤੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਵੀ ਜਿਹੜੀ ਉਹ ਕਣਕ ਆ, ਉਹ ਸੁਕਾ ਕੇ ਲਿਆਉਣ। ਜਦੋਂ ਆਪਾਂ ਗਿੱਲੀ ਕਣਕ ਲਿਆਉਣੇ, ਆਪਾਂ ਨੂੰ ਕਈ ਦਿਨ ਮੰਡੀ 'ਚ ਰੁਲਣਾ ਪੈਂਦਾ ਹੈ। ਤਾਂ ਜੋ ਆਪਣੀ ਕਣਕ ਆ ਆਉਣ ਸਾਰ ਹੀ ਵਿਕ ਜੇ ਤੇ ਉਹਦਾ ਮਤਲਬ ਆਪਾਂ ਨੂੰ ਫਾਇਦਾ ਹੋਵੇ। ਚੋਰੀ ਆਦਿ ਦਾ ਵੀ ਡਰ ਰਹਿੰਦਾ ਹੈ ਜੇ ਆਪਾਂ ਨੂੰ ਕਾਫੀ ਦਿਨ ਇੱਥੇ ਬੈਠਣਾ ਪਵੇ ਤਾਂ। ਬਾਕੀ ਮੈਂ ਹਰੇਕ ਵਾਰ ਆੜ੍ਹਤੀਆ ਵਰਗ, ਮਜ਼ਦੂਰ ਵਰਗ, ਕਿਸਾਨ ਵਰਗ ਸਾਰਿਆਂ ਨੂੰ ਬੇਨਤੀ ਕਰਦਾ, ਜੋ ਕਿਸੇ ਨੂੰ ਕੋਈ ਵੀ ਪੰਨੀ ਵਾਲੇ ਦਾਣਾ ਮੰਡੀ ਦੀ ਮੁਸ਼ਕਲ ਆਉਂਦੀ ਹੈ ਤਾਂ ਉਹ ਮੇਰੇ ਨਾਲ ਸੰਪਰਕ ਕਰਨ। ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਕੋਈ ਵੀ ਮੰਡੀ ਦੀ ਸਮੱਸਿਆ ਹੋਵੇ, ਤੁਸੀਂ ਸਾਨੂੰ ਜਾਣੂ ਕਰਾਓ, ਅਸੀਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਮੇਰਾ ਮੋਬਾਈਲ ਨੰਬਰ ਛਿਆਨਵੇਂ ਪੰਜ ਪੈਂਤੀ ਨੱਬੇ ਚਾਰ ਸੌ ਆ ਜੀ। ਕਿਸੇ ਵੀ ਕਿਸਾਨ ਨੂੰ, ਆੜ੍ਹਤੀਏ ਨੂੰ, ਮਜ਼ਦੂਰ ਭਰਾ ਨੂੰ ਕੋਈ ਵੀ ਦਿੱਕਤ ਆਉਂਦੀ ਆ ਤਾਂ ਮੇਰੇ ਨਾਲ ਇਸ ਨੰਬਰ ਤੇ ਸੰਪਰਕ ਵੀ ਕਰ ਸਕਦੇ ਆ।